ਤਾਂ ਇਧਰਲੇ ਪਾਸੇ ਤੋਂ ਮਿੰਟੂ ਜੀ ਉੱਪਰ ਇੱਕ ਵੀਰ ਦਾ ਕਮੈਂਟ ਆਉਂਦਾ ਪਿਆ ਸੀਗਾ, ਕਹਿੰਦੇ ਕਿ ਬਈ ਹਾਂ ਬਈ ਇਹ ਤਾਂ ਕਾਫੀ ਚਿਰਾਂ ਦੀ ਗੱਲ ਆ, ਜਿਹੜਾ ਬਰਨਾਲੇ ਕਿਸਾਨਾਂ ਤੇ ਵਪਾਰੀਆਂ ਦੇ ਵਿਚਾਲੇ ਗੱਲ ਚੱਲੀ, ਉਹ ਡਾਂਗ ਚੱਲੀ ਆ ਉਹ।
ਨਹੀਂ, ਉਹ ਗੱਲ ਉਹ ਇਹ ਹੈ ਨਾ ਕਿ ਸਾਨੂੰ ਹੁਣ ਦੇਖਣਾ ਪਏਗਾ ਅਸੀਂ ਕੀ ਇਹ ਦੂਸਰਾ ਬੰਗਾਲ ਬਣਾਉਣ ਜਾ ਰਹੇ ਹਾਂ।
ਜੀ ਜੀ।
ਉੱਥੇ ਵੀ ਕਾਮਰੇਡਾਂ ਨੇ ਇਹੀ ਕੰਮ ਕਰ ਕਰਕੇ ਕਰ ਕਰਕੇ, ਤੁਸੀਂ ਦੇਖੋ ਹੁਣ ਮਮਤਾ ਬੈਨਰਜੀ ਕਰ ਰਹੀ ਹੈ ਕੁਛ ਨਾ ਕੁਛ, ਪਰ ਬਹੁਤ ਔਖੇ ਹਾਲਾਤ ਆ। ਇਹ ਸਿੱਧਾ ਟਕਰਾਅ ਕਾਰੋਬਾਰ। ਅੱਛਾ, ਕਾਰੋਬਾਰੀਆਂ ਬਿਨਾਂ ਸਾਡਾ ਨਹੀਂ ਸਰਦਾ, ਸਾਡੇ ਬਿਨਾਂ ਉਹਨਾਂ ਦਾ ਨਹੀਂ ਸਰਨਾ। ਠੀਕ ਹੈ ਨਾ ਜੀ? ਇੱਕ ਦੂਜੇ ਨਾਲ ਜੁੜੇ ਹੋਏ ਕਾਰੋਬਾਰ ਆ ਸਾਡੇ, ਸੌਦੇ ਪੱਤੇ ਤੋਂ ਲੈ ਕੇ ਜੋ ਵੀ ਆ। ਤੇ ਅੱਗੇ ਮੈਂ ਇਹ ਅਪੀਲ ਕੀਤੀ ਸੀ ਕਿਸਾਨ ਆਗੂਆਂ ਨੂੰ ਕਿ ਇਹ ਹੁਣ ਲੈਣ ਦੇਣ ਦੇ ਜਾਂ ਨਿੱਜੀ ਜਾਇਦਾਦਾਂ ਦੇ ਰੌਲਿਆਂ 'ਚ ਜਾਣ ਲੱਗ ਪਏ ਨੇ ਤੁਹਾਡੇ ਆਗੂ, ਉਹ ਖੁੱਲ੍ਹਾ ਟਕਰਾਅ ਬਣ ਜਾਂਦਾ ਕਈ ਵਾਰ।
ਜੀ।
ਤੇ ਇਸ ਤਰ੍ਹਾਂ ਦੀਆਂ ਘਟਨਾਵਾਂ ਦੇ ਨਾਲ ਮੈਨੂੰ ਨਹੀਂ ਲੱਗਦਾ ਕਿ ਸਾਡੀ ਇਮੇਜ ਵਧੀਆ ਬਣ ਰਹੀ ਆ ਜਾਂ ਜਿਸ ਤਰ੍ਹਾਂ ਦੇ ਭੇੜ।
ਜੀ।
ਇਹ ਨਹੀਂ ਹੈ ਕਿ ਹਰ ਇੱਕ ਥਾਂ ਤੇ ਕਿਸਾਨਾਂ ਦਾ ਨੁਕਸ ਆ। ਆ ਕਿਸਾਨ ਇੱਥੇ ਇੱਕ ਥਾਂ ਤੇ ਆਪ ਕੁੱਟੇ ਗਏ, ਸ਼ਾਇਦ ਸੰਗਤ ਮੰਡੀ ਬੰਨੀ, ਇੱਥੇ ਪੁਲਿਸ ਨੇ ਕੁੱਟ ਦਿੱਤਾ, ਭਿੱਟੇਵਿੰਡ ਇਹਨਾਂ ਨੂੰ ਭਾਜਪਾ ਵਾਲਿਆਂ ਨੇ ਕੁੱਟ ਦਿੱਤਾ।
ਆ ਬਠਿੰਡੇ, ਹਾਂ ਬਠਿੰਡਾ 'ਚ ਜੀ।
ਇਹ ਨਹੀਂ ਕਿ ਹਰੇਕ ਥਾਂ ਇਹ ਗਲਤ ਆ ਜਾਂ ਹਰੇਕ ਥਾਂ ਆਪਾਂ ਕਹਿ ਲਈਏ ਕਿ ਇਹ ਧਿਰ ਸਹੀ ਆ, ਪਰ ਓਵਰਆਲ ਸਾਨੂੰ ਪੰਜਾਬ ਦੇ ਇੰਟਰਸਟ 'ਚ ਇਹ ਸੋਚਣਾ ਪਏਗਾ ਨਾ, ਵੇਖਣਾ ਪਏਗਾ।
ਜੀ।
ਅੱਛਾ, ਗੱਡੀਆਂ ਹੁਣ ਮਤਲਬ ਕਿ ਰੇਲਵੇ ਟਰੈਕ ਜੇ ਮੱਲੇ ਜਾਂਦੇ ਤਾਂ ਸਭ ਤੋਂ ਜ਼ਿਆਦਾ ਨੁਕਸਾਨ ਸਾਡਾ ਹੋ ਜਾਂਦਾ।
ਕਿੱਥੇ ਅੱਧੇ ਘੰਟੇ ਦੇ ਵਿੱਚ ਆ ਜਾਣਾ ਸੀ, ਕਿੱਥੇ ਅੱਧੀ ਦਿਹਾੜੀ ਲੰਘ ਜਾਣੀ
ਫਿਰ ਉਹ ਲੁਧਿਆਣੇ ਵਾਲੇ ਤੁਹਾਨੂੰ ਪਤਾ ਇੰਡਸਟਰੀ ਆ ਜਿਹੜੀ ਪ੍ਰਭਾਵਿਤ ਹੁੰਦੀ ਆ, ਤਾਂ ਉਹ ਮੈਸੇਜ ਜਿਹੜੇ ਆ ਉਹ ਠੀਕ ਨਹੀਂ ਜਾ ਰਹੇ।
ਜੀ।
ਮੇਰਾ ਤਾਂ ਮੰਨਣਾ ਇਹ ਆ ਕਿ ਸੋਚਣ ਵਿਚਾਰਨ ਦਾ ਵਿਸ਼ਾ ਸਾਨੂੰ, ਚਲੋ ਸੰਘਰਸ਼ ਦੇ ਰਾਹ ਜਿਹੜੇ ਆ ਉਹ ਮਿਲੇ ਆ, ਹਮੇਸ਼ਾ ਸਾਡੇ ਹਿੱਸੇ ਆਏ ਆ, ਲੜਦੇ ਵੀ ਆਏ ਆ, ਇਹਦੇ 'ਚ ਕੋਈ ਨਹੀਂ ਹੈ, ਜਿੱਤੇ ਵੀ ਆ। ਤਾਂ ਗੱਲ ਇਹ ਆ ਕਿ ਜੇ ਜਾਖੜ ਸਾਹਿਬ ਇਹ ਗੱਲ ਕਹਿ ਰਹੇ ਆ ਕਿ ਜੀ ਇਹ ਬਾਰਡਰਾਂ ਤੇ ਬੈਠੇ ਆ, ਇਹ ਹੈ ਉਹ ਹੈ, ਗੱਲ ਇਹ ਆ ਕਿ ਹਜ਼ੂਰ ਅਸਲ ਦੇ ਵਿੱਚ ਤੁਸੀਂ ਆਪਣੀ ਗਲਤੀ ਮੰਨੋ। ਤੁਸੀਂ ਇਹ ਗੱਲ, ਤੁਸੀਂ ਖੁਦ ਜਾਟ ਹੋ, ਤੁਸੀਂ ਖੁਦ ਪੇਂਡੂ ਬੰਦੇ ਹੋ, ਅਸੀਂ ਤੁਹਾਨੂੰ ਜਾਣਦੇ ਹਾਂ, ਤੁਸੀਂ ਖੁਦ ਦਲੇਰ ਬੋਲਣ ਵਾਲੇ ਬੰਦੇ ਸੀ, ਪਤਾ ਨਹੀਂ ਕਿਉਂ ਹੁਣ ਤੁਸੀਂ ਬਿਲਕੁਲ ਹੀ ਕਹਿ ਲਓ ਕਿ ਚੌਰਸ ਜਿਹਾ ਰੇੜਨ ਲੱਗ ਪਏ। ਕੀ ਲੋੜ ਸੀ ਮੋਦੀ ਨੂੰ ਕਾਨੂੰਨ ਲਿਆਉਣ ਦੀ? ਉਸ ਤੋਂ ਬਾਅਦ ਫਿਰ ਨੌਬਤ ਇੱਥੋਂ ਤੱਕ ਆਈ ਕਿ ਸੱਤ ਸੌ ਤੋਂ ਵੱਧ ਬੰਦਾ ਮਰਿਆ, ਅਰਬਾਂ ਦਾ ਨੁਕਸਾਨ ਹੋ ਗਿਆ ਦੇਸ਼ ਦਾ। ਤੇ ਉਹੀਓ ਕਾਨੂੰਨ ਜਦੋਂ ਤੁਹਾਡੇ ਕੋਲ ਸੀਕ੍ਰੇਟ ਖੁਫੀਆ ਰਿਪੋਰਟਾਂ ਆਈਆਂ, ਜਿਹਦੀ ਮੈਨੂੰ ਜਾਣਕਾਰੀ ਹੈ ਕਿ ਕਿੱਥੋਂ ਕਿੱਥੋਂ ਆਈਆਂ, ਮੈਂ ਕੋਈ ਵੱਡਾ ਤੋਪਚੀ ਨਹੀਂ ਹੈ, ਪਰ ਪਤਾ ਹੈ ਕਿਹੜੀਆਂ ਕਿਹੜੀਆਂ ਰਿਪੋਰਟਾਂ ਅੰਦਰ ਆਈਆਂ।
ਜੀ।
ਤਾਂ ਗੱਲ ਇਹ ਹੈ ਕਿ ਉਸ ਤੋਂ ਬਾਅਦ ਡਰਦਿਆਂ ਤੁਸੀਂ ਉਹ ਵਾਪਸ ਵੀ ਲਏ, ਇੰਨਾ ਨੁਕਸਾਨ ਕਰ, ਫਿਰ ਇਹਨਾਂ ਨੂੰ ਉੱਥੋਂ ਉਠਾਉਣ ਵਾਸਤੇ ਤੁਸੀਂ ਇਹਨਾਂ ਦੀਆਂ ਮੰਗਾਂ ਵੀ ਮੰਨ ਲਈਆਂ। ਉਦੋਂ ਤੱਕ ਕਿਸਾਨ ਸੰਗਠਨਾਤਮਕ ਤੌਰ ਤੇ, ਜਥੇਬੰਦਕ ਤੌਰ ਤੇ ਬਹੁਤ ਮਜ਼ਬੂਤ ਹੋ ਗਏ। ਤਾਂ ਹੁਣ ਹੁਣ ਉਹ ਕਿਹੜਾ ਗਾਣਾ ਸੀ, ਹੁਣ ਕਿਉਂ ਰੋਨੀ ਏ ਬਿੱਲੋ ਤੇਰਾ ਜੀਜਾ ਲੈ ਗਿਆ ਸਾਕ। ਗੱਲ ਇਹ ਹੈ ਕਿ ਹੁਣ ਤੁਸੀਂ ਪਿੱਟਦੇ ਹੋ ਦੂਜੇ ਪਾਸੇ, ਪਰ ਇਹ ਗਲਤੀਆਂ ਜਿਹੜੀਆਂ ਤੁਹਾਡੀਆਂ ਤੁਹਾਨੂੰ ਵੀ ਮੰਨਣੀਆਂ ਚਾਹੀਦੀਆਂ। ਅਸੀਂ ਚਲੋ ਕਿਸਾਨ ਆਗੂਆਂ ਨੂੰ ਵੀ ਕਹਿੰਦੇ ਆ ਕਿ ਬਈ ਹਾਂ ਠੀਕ ਆ, ਪੰਜਾਬ ਦੇ ਇੰਟਰਸਟ, ਪੰਜਾਬ ਦੇ ਹਿੱਤ ਜਿਹੜੇ ਆ ਉਹ ਸਾਨੂੰ ਸਭ ਤੋਂ ਪਹਿਲਾਂ ਹੋਣੇ ਚਾਹੀਦੇ ਆ। ਸਾਡੀ ਤਰਜੀਹ ਮੁੱਖ ਤੌਰ ਤੇ ਪੰਜਾਬ ਹੀ ਹੈ ਨਾ। ਜੇ ਪੰਜਾਬ ਨੁਕਸਾਨ 'ਚ ਜਾ ਰਿਹਾ, ਕਿਸਾਨ ਨੁਕਸਾਨ 'ਚ ਜਾ ਰਿਹਾ, ਤਾਂ ਸਾਰੇ ਹੀ ਅਸੀਂ ਜਾ ਰਹੇ ਹਾਂ।
ਜੀ
ਤਾਂ ਰਲ ਮਿਲ ਕੇ ਚਲੋ ਆਪਣਾ ਵੇਖਣਾ ਚਾਹੀਦਾ। ਪਰ ਇੱਕ ਪਾਸੜ ਗੱਲ ਸੁਨੀਲ ਜਾਖੜ ਵੀ ਕਰ ਰਹੇ ਆ ਨਾ, ਆਪਣੀ ਸਿਰਫ ਉਹ ਪਾਰਟੀ ਦੀ ਹੀ ਲਾਈਨ ਜਿਹੜੀ ਆ ਉਹ ਖਿੱਚ ਰਹੇ ਨੇ।
ਜੀ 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 ਜੀ। ਇਧਰਲੇ ਪਾਸੇ ਤੋਂ ਇੱਕ ਵੀਰ ਦਾ ਕਮੈਂਟ ਉੱਪਰ ਆਇਆ ਸੀ ਮਿੰਟੂ ਜੀ, ਕਹਿੰਦੇ ਕਿ ਵੀ ਇਸ ਵਾਰ ਕਿਸਾਨਾਂ ਨੂੰ ਚਾਹੀਦਾ ਕਿ ਬਈ ਮੋਦੀ ਸਾਹਿਬ ਨੂੰ ਰੋਕਣ ਵਾਲੀ ਗਲਤੀ ਨਾ ਕਰਨ, ਹੁਣ ਚੰਨੀ ਸਾਹਿਬ ਨਹੀਂ ਹੈਗੇ, ਹੁਣ ਮਾਨ ਸਾਹਿਬ ਆ। ਤੇ ਮਾਨ ਸਾਹਿਬ ਕਹਿੰਦੇ ਕਿ ਬਾਈ ਉਵੇਂ ਕੰਮ ਚੱਲੂਗਾ ਫਿਰ, ਕਹਿੰਦੇ ਕਿ ਬਾਈ
ਨਹੀਂ ਦੇਖੋ ਕੁਛ ਨਹੀਂ, ਨੇੜੇ ਨਹੀਂ ਆਉਣ ਦੇਣਾ ਇਹਨਾਂ ਨੇ, ਕਿਉਂਕਿ ਅੱਗੇ ਗਲਤੀ ਹੋ ਗਈ ਆ।
ਜੀ, ਜੀ।
ਹੁਣ ਤੇ ਉਹ ਜਿਹੜੀ ਸੈਂਟਰਲ ਕਹਿ ਲਓ ਕਿ ਜਿਹੜੀ ਸੁਰੱਖਿਆ ਹੈ ਨਾ, ਉਹ ਇੰਨੀ ਮਜ਼ਬੂਤ ਹੋਏਗੀ ਕਿ ਤੁਸੀਂ ਦੇਖ ਲੈਣਾ,
ਵੈਸੇ ਵੀ ਚੋਣ ਜਾਬਤਾ ਅਫਸਰਸ਼ਾਹੀ ਮੈਨੂੰ ਲੱਗਦਾ ਨਹੀਂ ਕੋਈ ਰਿਸਕ ਲਊ ਇਸ ਤਰ੍ਹਾਂ।
ਤੁਸੀਂ ਦੇਖ ਲੈਣਾ ਜੀ, ਦੇਖ ਲੈਣਾ। ਕਿਉਂਕਿ ਉਸ ਤੋਂ ਬਾਅਦ ਤੇ ਨਰਿੰਦਰ ਮੋਦੀ ਅਬੋਹਰ ਰੈਲੀ ਕਰ ਗਏ ਤੇ ਯਾਦ ਹੈ ਨਾ ਪਿੰਡ ਵੀ ਪਿੰਡ, ਮੈਂ ਉਹਨੂੰ ਮੈਨੂੰ ਅੱਜ ਵੀ ਉਹ ਦਿਨ ਯਾਦ ਹੈ ਮਾਨ ਸਾਹਿਬ ਕਿ ਸਾਨੂੰ ਹਾਈਵੇ ਤੇ ਨਹੀਂ ਸੀ ਚੜ੍ਹਨ ਦਿੱਤਾ।
ਜੀ ਜੀ।
ਜਦੋਂ ਮਤਲਬ ਕਿ ਸਾਡੇ ਪਿੰਡ ਹਟਵੇਂ ਸੀ, ਅਸੀਂ ਇਸ ਹਾਈਵੇ ਤੇ ਚੜ੍ਹ ਕੇ ਸ਼ਹਿਰ ਪਹੁੰਚਣਾ ਸੀਗਾ।
ਤੇ ਢਾਬੇ ਵੀ ਬੰਦ ਸੀ ਮੈਨੂੰ ਲੱਗਦਾ ਸੜਕਾਂ ਤੋਂ।
ਹਾਂਜੀ, ਸਾਰੇ ਢਾਬੇ ਬੰਦ ਕਰ ਦਿੱਤੇ।
ਜੀ
ਆਮ ਬੰਦੇ ਦੀ ਯਾਨੀ ਜਿਹੜੀ ਮਤਲਬ ਕਿ ਆਮ ਜਨਰਲ ਆਵਾਜਾਈ ਉਹ ਬੰਦ ਹੀ ਹੋ ਗਈ ਸੀਗੀ।
ਜੀ
ਹਿਸਾਬ ਲਾ ਲਓ ਕਿੱਥੇ ਉਹ ਬਠਿੰਡਾ ਤੇ ਕਿੱਥੇ ਅਬੋਹਰ ਆ, ਕਿੰਨਾ ਬਣ ਗਿਆ ਜੇ ਆਪਾਂ ਦੂਰੀ ਦੱਸੀਏ ਦਰਸ਼ਕਾਂ ਨੂੰ ਤੇ ਤਕਰੀਬਨ ਪੀਸੀਆਣਾ ਜਿਹੜਾ ਹੈ ਉਹ ਇੱਥੋਂ ਆਪਣੇ ਤੋਂ ਅਬੋਹਰ ਤੋਂ ਬਣ ਗਿਆ ਸੱਤਰ ਕਿਲੋਮੀਟਰ ਬਣ ਜਾਂਦਾ, ਸੱਤਰ ਹਾਂ ਸੱਠ ਸੱਤਰ ਕਿਲੋਮੀਟਰ ਦਾ ਹਾਈਵੇ ਬਿਲਕੁਲ ਸੀਲ ਕਰ ਦਿੱਤਾ ਗਿਆ ਸੀਗਾ।
ਜੀ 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 ਬਿਲਕੁਲ ਬਣ ਜਾਏਗਾ। ਜੀ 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 ਜੀ। ਤਾਂ ਇੱਧਰਲੇ ਪਾਸੇ ਤੋਂ ਗੁਰਦੀਪ ਜੀ ਤੇ ਇੱਕ ਵੀਰ ਹੋਰ ਆ ਮਿੰਟੂ ਜੀ, ਜਸਪ੍ਰੀਤ ਜੀ, ਇਹ ਕਹਿੰਦੇ ਕਿ ਬਾਈ ਅੱਜ ਕਹਿੰਦੇ ਕਿ ਮੀਤ ਹੇਅਰ ਦਾ ਵੀ ਵਿਰੋਧ ਹੋਇਆ ਬਰਨਾਲੇ ਜ਼ਿਲ੍ਹੇ ਦੇ ਵਿੱਚ, ਕੋਈ ਪਿੰਡ ਦੱਸਦੇ ਪਏ ਸੀਗੇ ਉੱਪਰ ਨਿਕਲ ਗਿਆ, ਉੱਥੇ ਨਾਲ ਹੀ ਉਹਨਾਂ ਦੇ ਪੰਡੋਰੀ ਸਾਹਿਬ ਸੀਗੇ ਐਮ ਐਲ ਏ, ਕਹਿੰਦੇ ਕਿ ਬਾਈ।
ਦੇਖੋ ਮੈਂ ਇੱਕ ਚੀਜ਼ ਤੁਹਾਨੂੰ ਦੱਸਾਂ, ਮੀਤ ਹੇਅਰ ਕੁਝ ਹਲਕਿਆਂ 'ਚ ਬਹੁਤ ਮਜ਼ਬੂਤ ਆ, ਮੀਤ ਕੁਝ ਹਲਕਿਆਂ 'ਚ ਵੀਕ ਹੈ।
ਜੀ ਜੀ
ਅੱਛਾ, ਇਹ ਸਮੱਸਿਆ ਕਿਸੇ ਇੱਕ ਮੰਤਰੀ ਨਾਲ ਨਹੀਂ ਹੈ, ਮਤਲਬ ਕਿ ਕੁਝ ਹਲਕਿਆਂ 'ਚ ਬਿਲਕੁਲ ਠੀਕ ਨੇ, ਮਜ਼ਬੂਤ ਨੇ, ਕੁਝ ਹਲਕਿਆਂ 'ਚ ਵੀਕ ਨੇ। ਹੁਣ ਉਸ ਵੀਕਨੈਸ ਨੂੰ ਜਦੋਂ ਤੁਸੀਂ ਐਕਸਰੇ 'ਚ ਵੇਖੋਗੇ, ਐਕਸਰਾ ਕਰਨਾ ਪੈਂਦਾ ਨਾ, ਉਹ ਜਿਵੇਂ ਹੱਡੀਆਂ ਜਿਹੀਆਂ ਦਿਖਦੀਆਂ, ਜੇ ਉਸ ਨੂੰ ਦੇਖੋਗੇ ਉੱਥੇ ਕਿਤੇ ਨਾ ਕਿਤੇ ਜਿਹੜੇ ਐਮ ਐਲ ਏਜ਼ ਨੇ, ਐਮ ਐਲ ਏਜ਼ ਨੇ, ਹੁਣ ਇਹਨਾਂ ਦਾ ਇੱਕ ਐਮ ਐਲ ਏ ਤੁਹਾਨੂੰ ਪਤਾ ਹੀ ਆ, ਉਹ ਆਮ ਕਰਦਾ ਜੀ ਆਮ ਕਰਦਾ, ਤੇ ਉਸ ਤੋਂ ਬਾਅਦ ਤੁਹਾਨੂੰ ਪਤਾ ਹੀ ਹੈ ਨਾ ਖਾਸ ਘਰ ਕਿਵੇਂ ਬਣਿਆ, ਮਸ਼ਹੂਰ ਹੈ ਪੂਰਾ, ਉੱਥੋਂ ਮੈਂ ਲੰਘਦਾ ਹੁੰਦਾ ਤੇ ਬੋਰਡ ਲੱਗਿਆ ਹੁਣ ਹਾਈਵੇ ਤੇ,
ਜੀ, ਜੀ ਜੀ ਜੀ, ਹਾਈਵੇ ਦੇ ਉੱਤੇ ਹਰੇ ਰੰਗ ਦਾ।
ਹਰ ਉਸ ਬੋਰਡ ਤੋਂ ਲੋਕ ਬਹੁਤ ਕਲਪਦੇ ਆ,
ਜੀ
ਉਹਦੇ ਕੰਮਕਾਰ ਤੋਂ ਲੋਕ ਨਾਖੁਸ਼ ਆ, ਉਹਦਾ ਖਮਿਆਜ਼ਾ ਕਿਹਨੂੰ ਭੁਗਤਣਾ ਪਏਗਾ? ਉਹ ਹਲਕਾ ਸਭ ਨੂੰ ਪਤਾ ਲੱਗ ਗਿਆ ਹੁਣ।
ਜੀ।
ਉਹ ਕਦੇ ਕਿਸੇ ਦੇਸ਼ 'ਚ ਚਲਾ ਜਾਂਦਾ, ਕਦੇ ਕਿਸੇ ਦੇਸ਼ 'ਚ ਵੀ ਚਲਾ ਜਾਂਦਾ ਹੈ ਨਾ।
ਜੀ ਜੀ ਜੀ।
ਵਿਦੇਸ਼ੀ ਦੌਰੇ ਵੀ ਅੱਜ ਕੱਲ੍ਹ ਵੱਧ ਗਏ ਆ।
ਹਾਂ, ਸਰਪੰਚ ਵੀ ਉੱਥੋਂ ਦਾ ਲਾਗੇ ਛਾਗੇ ਦਾ ਪੂਰੀ ਚਰਚਾ 'ਚ।
ਜਿਹੜਾ ਕਹਿੰਦਾ ਸੀ ਮੈਂ ਤਾਂ ਮੋਬਾਈਲ ਖੋਲਦਾ, ਹੁਣ ਲੋਕ ਕਹਿੰਦੇ ਕਿ ਪੁਰਜੇ ਸਾਰੇ ਕੱਢ ਲੈ ਗਏ ਨੇ।
ਜੀ, ਹਾਂ ਬਸ। ਜੀ
ਤਾਂ ਕਹਿਣ ਦਾ ਮਤਲਬ ਹੈ ਕਿ ਇਹ ਸਮੱਸਿਆ ਇਹਨਾਂ ਦੇ ਮੰਤਰੀਆਂ ਨੂੰ ਆ ਰਹੀ ਆ ਕਿ ਕਿਸੇ ਖਾਸ ਹਲਕੇ 'ਚ ਉਹਨਾਂ ਦੇ ਨਾਲ ਨਾਰਾਜ਼ਗੀ ਜ਼ਿਆਦੀ ਆ। ਬੇਸ਼ੱਕ ਸਰਕਾਰ ਦੇ ਨਾਲ ਨਾਰਾਜ਼ਗੀ ਨਾ ਹੋਵੇ, ਮਤਲਬ ਕਿ ਜਿਵੇਂ ਜਨਰਲ ਵੋਟ ਆ ਗਈ ਉਹਨਾਂ ਨੂੰ, ਠੀਕ ਆ, ਉਹ ਕਹਿ ਰਹੇ ਕਿ ਯਾਰ ਮੋਟਰਾਂ ਦੀ ਬਿਜਲੀ ਵਾਧੂ।
ਜੀ
ਆਪਣੀ ਆਡੀਅੰਸ ਚੋਂ ਕੱਲ੍ਹ ਮੈਨੂੰ ਇੱਕ ਮੈਸੇਜ ਆਇਆ, ਉਹਨਾਂ ਨੇ ਵੀ ਦੱਸਿਆ ਕਿ ਯਾਰ ਹੋਰ ਗੱਲਾਂ ਦੀਆਂ ਗੱਲਾਂ ਸੀ ਵੀ ਸਰਕਾਰ ਦੀ ਹਰੇਕ ਗੱਲ ਨਾਲ ਸਹਿਮਤ ਨਹੀਂ, ਪਰ ਬਿਜਲੀ ਸਾਨੂੰ ਹੁਣ ਇਹਨਾਂ ਦਿਨਾਂ 'ਚ ਵਾਧੂ ਦਿੱਤੀ ਜਾ ਰਹੀ ਆ। ਹੈਗਾ ਸਰਕਾਰ ਦੇ ਨਾਲ ਉਹ ਠੀਕ ਆ, ਸੰਤੁਸ਼ਟ ਨੇ ਕਿ ਯਾਰ ਚਲੋ ਸਾਨੂੰ ਕੁਛ ਨਾ ਕੁਛ ਮਿਲ ਰਿਹਾ ਵਾ, ਪਰ ਜਿਹੜੇ ਉੱਥੋਂ ਦੇ ਸਥਾਨਕ ਲੀਡਰ ਜਾਂ ਵਿਧਾਇਕ ਨੇ ਉਹਨਾਂ ਦੇ ਨਾਲ ਨਾਰਾਜ਼ਗੀ ਤੇ ਜਿਹਦਾ ਖਮਿਆਜ਼ਾ ਕੈਂਡੀਡੇਟ ਨੂੰ ਜਿਹੜਾ ਭੁਗਤਣਾ ਪੈਂਦਾ ਹੁੰਦਾ। ਇਹ ਇਹਨੂੰ ਇਸ ਚੀਜ਼ ਨਾਲ ਵੀ ਜੋੜ ਸਕਦੇ। ਬਾਕੀ ਮੰਤਰੀ ਹੈ ਕੋਈ ਵੀ, ਉਹਨਾਂ ਦਾ ਕਿਸਾਨੀ ਵਿਰੋਧ ਵੀ ਹੋਣਾ ਹੀ ਹੋਣਾ, ਕੋਈ ਸਵਾਲਾਤ ਇਹਨਾਂ ਨੂੰ ਵੀ ਹੋਣੇ ਹੀ ਹੋਣੇ ਨੇ।
ਜੀ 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 ਗੱਲ ਬਿਲਕੁਲ ਠੀਕ ਹੈ ਜੀ। ਅੱਛਾ ਮਿੰਟੂ ਜੀ, ਜਾਂਦੇ ਜਾਂਦੇ ਇੱਕ ਖਬਰ ਆਪਾਂ ਹੋਰ ਕਰਕੇ ਜਾਈਏ ਜੀ। ਇੱਧਰੋਂ ਮਿੰਟੂ ਜੀ, ਬਠਿੰਡੇ ਤੋਂ ਇੱਕ ਉਮੀਦਵਾਰ ਖੜੇ ਹੋਏ ਸੀਗੇ ਭਗਵੰਤ ਸਿੰਘ ਸਮਾਊ ਜੀ, ਇਲੈਕਸ਼ਨ ਲੜ ਰਹੇ ਆ, ਉਹਨਾਂ ਨੇ ਗਨਮੈਨ ਹੀ ਵਾਪਸ ਕਰ ਦਿੱਤੇ, ਕਹਿੰਦੇ ਕਿ ਬਾਈ ਯਾਰਾਂ ਨੂੰ ਤਾਂ ਲੋੜ ਹੀ ਨਹੀਂ ਗਨਮੈਨਾਂ ਦੀ, ਰੱਖੋ ਆਪਣੇ ਕੋਲ, ਕਹਿੰਦੇ ਕਿ ਬਾਈ।
ਅੱਛਾ ਜੀ।
ਜੀ।
ਗੱਲ ਇਹ ਆ ਕਿ ਮਾਨ ਸਾਹਿਬ ਮਤਲਬ ਕਿ ਇਹ ਗੱਲਾਂ ਕਹਿੰਦੇ ਹੁੰਦੇ ਸੀਗੇ ਕਿ ਜਿਹੜਾ ਕਿਵੇਂ ਕਹਿੰਦੇ ਨਾ ਕਿ राज वो करते हैं जिनके जिनके मतलब कि सिरों पे ताज होते, पता नहीं कि कहने को नहीं, लीडर वो हैं जिनके लोगों के दिलों पे राज होते हैं, कहने को तो पता नहीं कि मुर्गे के सिर पे भी ताज होते हैं, ताज होता है कुछ ऐसा, ਹੈ ਨਾ?
ताज होते हैं। ਜੀ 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 ਜੀ
ਤਾਂ ਆ ਹੁੰਦੇ ਆ ਲੋਕਾਂ ਦੇ ਲੀਡਰ ਆ ਹੁੰਦੇ ਆ। ਇਹ ਜਿਹੜੇ ਭਗਵੰਤ ਸਮਾਓ ਆ ਨਾ, ਸਮਾਓ ਪਿੰਡ ਸੁੱਚਾ ਸੂਰਮੇ ਵਾਲਾ ਪਿੰਡ, ਕਾਮਰੇਡ ਹਾਕਮ ਸਿੰਘ ਵਾਲਾ ਨਾਵਲ ਦੇ ਵਿੱਚ ਜਿਹਦਾ ਜਸਵੰਤ ਕਮਲ ਦੇ ਵਿੱਚ ਜ਼ਿਕਰ ਹੁੰਦਾ ਹੈ, ਚੇਤਨ ਸਿੰਘ ਸਮਾਓ, ਤੇਜਾ ਸਿੰਘ ਦਰਦੀ, ਇੱਕ ਫਰੀਡਮ ਫਾਈਟਰ ਵੀ ਸਨ ਜਿਵੇਂ ਨਾਂ ਨਹੀਂ ਭੁੱਲਦਾ, ਬਹੁਤ ਤਗੜੇ, ਗੁਰਦੇਵ ਸਿੰਘ ਸ਼ਾਇਦ।
ਜੀ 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 ਜੀ।
ਸਮਾਓ ਪਿੰਡ ਇਤਿਹਾਸਕ ਕਹਿ ਲਓ ਕਿ ਕਾਂਡਾਂ ਦਾ ਵੀ ਗਵਾਹ ਆ।